ਸਤਿ ਸ੍ਰੀ ਅਕਾਲ ਜੀ ਆਪ ਸਭ ਨੂੰ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਸੂਟ ਜੀ। ਹਾਂਜੀ, ਰੱਖੜੀ ਤੱਕ ਦਾ ਆਫਰ ਹੈ ਇਹ, 40% ਆਫ ਰੱਖਿਆ ਗਿਆ ਜੀ। ਆਹ ਵਾਲੇ ਸੂਟ ਜਿਹੜੇ ਜੀ ਵਿਦ ਦੁਪੱਟਾ ਜੀ, ਇਹ ਰੱਖੇ ਗਏ ਹੈ 1650 ਦੇ ਜੀ। 1650 ਦਾ ਸੂਟ ਹੈ ਜੀ ਇਹ। ਬਹੁਤ ਸੋਹਣੇ ਸੂਟ ਹੈ ਜੀ, ਪੈਚ ਵਰਕ ਕੀਤਾ ਹੋਇਆ, ਨੈਕ ਡਿਜ਼ਾਈਨ ਬਣਿਆ ਹੋਇਆ। ਆਹ ਸਾਰੇ 1650 1600 ਦੇ ਸੂਟ ਹੈ ਜੀ, 900 1650 ਦੇ ਜੀ। ਹਾਂਜੀ, ਬਹੁਤ ਸੋਹਣੇ ਸੂਟ ਹੈ। ਤੁਸੀਂ ਸਕਰੀਨਸ਼ਾਟ ਲਓ, ਸਾਡੇ WhatsApp ਨੰਬਰਾਂ 'ਤੇ ਮੈਸੇਜ ਕਰੋ ਅਤੇ ਸਾਡੀ ਵੀਡੀਓ ਪੂਰੀ ਜ਼ਰੂਰ ਵੇਖਿਆ ਕਰੋ ਜੀ। ਸਾਨੂੰ ਲਾਈਕ, ਕਮੈਂਟ ਕਰਕੇ, ਮੈਸੇਜ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ ਜੀ। ਸਾਡੀ ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ। ਬਹੁਤ ਘੱਟ ਡਿਸਕਾਊਂਟ 'ਤੇ ਸੂਟ ਦਿੱਤੇ ਗਏ, ਰੱਖੜੀ ਤੱਕ ਦਾ ਆਫਰ ਹੈ ਜੀ ਇਹ। ਆਹ ਵਾਲਾ ਵੀ ਸੂਟ ਜੀ 900, ਇਹ ਜੀ 1650 ਦਾ ਸੂਟ ਹੈ ਜੀ। ਆਹ ਵੀ 1650 ਦਾ ਜੀ। ਆਹ ਵਾਲੇ ਜੀ 950 ਦੇ ਸੂਟ ਹੈ ਜੀ। ਆਹ ਵਾਲੇ 950 ਦਾ। ਹਾਂਜੀ, ਬਹੁਤ ਘੱਟ ਰੇਟ 'ਚ ਸੂਟ ਰੱਖੇ ਗਏ ਹੈ। 950 ਦਾ ਸੂਟ ਜੀ, ਬਹੁਤ ਸੋਹਣੇ ਸੂਟ ਹੈ ਇਹ, ਵਿਦ ਦੁਪੱਟਾ ਜੀ, ਬਹੁਤ ਸੋਹਣੇ ਸੂਟ ਹੈ ਜੀ। ਹਾਂਜੀ, ਪੂਰੀ ਵੀਡੀਓ ਜ਼ਰੂਰ ਵੇਖਣਾ। ਆਹ 950 ਦਾ ਹੀ ਇਹ ਵੀ, ਆਹ ਵੀ 950 ਦਾ ਜੀ। ਬਹੁਤ ਸੋਹਣਾ ਕਲਰ ਹੈ, ਵਾਈਨ ਕਲਰ। ਆਹ ਵੀ 950 ਦਾ ਜੀ। ਆਹ ਵਾਲੇ ਸੂਟ ਜੀ ਬਹੁਤ ਸੋਹਣੇ ਆ। ਇਹ ਵਾਲੇ ਸੂਟ 650 ਦਾ ਸੂਟ ਹੈ ਜੀ, 650 ਦਾ ਜੀ। ਬਹੁਤ ਡਿਸਕਾਊਂਟ 'ਤੇ ਦਿੱਤੇ ਗਏ ਹੈ ਜੀ। 650 ਦਾ ਸੂਟ ਹੈ ਜੀ। ਫਟਾਫਟ ਤੁਸੀਂ ਸਕਰੀਨਸ਼ਾਟ ਲਓ, ਸਾਨੂੰ WhatsApp ਨੰਬਰਾਂ 'ਤੇ ਮੈਸੇਜ ਕਰੋ। ਇਹ ਰੱਖੜੀ ਤੱਕ ਦਾ ਆਫਰ ਹੈ ਜੀ, ਇੱਕ ਤੋਹਫਾ ਹੀ ਇਹ ਤੁਹਾਡੇ ਲਈ ਇੱਕ। ਆਹ ਵੀ 650 ਦਾ ਜੀ, ਵਿਦ ਦੁਪੱਟਾ ਜੀ ਨਾਲ ਇਹਦੀ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣੀ ਇੱਕ ਚੀਜ਼ ਬਣੀ ਹੋਈ, ਬਹੁਤ ਸੋਹਣਾ ਸੂਟ ਹੈ ਜੀ। ਆਹ ਵਾਲਾ ਵੀ 650 ਦਾ।
ਪੂਰੀ ਵੀਡੀਓ ਜ਼ਰੂਰ ਵੇਖਣਾ ਜੀ। ਤੁਹਾਨੂੰ ਸਾਰੇ ਕਲਰ, ਜੋ ਵੀ ਕਲਰ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੁਹਾਨੂੰ ਉਹੀ ਕਲਰ ਮਿਲੇਗਾ। ਆਹ ਸੂਟ ਜੀ 1150 ਦੇ ਸੂਟ ਹੈ ਜੀ। ਇਹ ਵੀ ਬਹੁਤ ਸੋਹਣੇ ਸੂਟ ਹੈ ਜੀ, 1150 ਰੁਪਏ ਦਾ ਸੂਟ ਜੀ। ਪਾਰਟੀ ਵੀਅਰ ਸੂਟ ਹੈ ਜੀ, ਕਿਤੇ ਮਰਜ਼ੀ ਪਾ ਸਕਦੇ ਆ। ਆਹ ਵੀ 950 ਦਾ ਜੀ, ਪੈਚ ਵਰਕ ਵਿਦ ਦੁਪੱਟਾ 950 ਦਾ। ਆਹ ਵੀ 950 ਦਾ। ਇਹ ਆਲ ਓਵਰ ਸੂਟ ਬਣੂਗਾ ਜੀ, ਮੈਚਿੰਗ ਨਹੀਂ, ਆਲ ਓਵਰ ਸੂਟ ਹੈ ਜੀ ਇਹ। ਆਹ ਵੀ ਤੁਹਾਨੂੰ 950 ਦੇ ਪੈ ਜਾਏਗਾ। ਆਹ ਵੀ ਬਹੁਤ ਸੋਹਣਾ ਕਲਰ ਹੈ ਜੀ, ਰੈੱਡ ਦੁਪੱਟਾ, ਆਲ ਓਵਰ ਸੂਟ ਹੈ ਜੀ, ਬਲੈਕ ਦੁਪੱਟਾ, ਆਲ ਓਵਰ ਸੂਟ। ਆਹ ਵੀ ਕਿੰਨਾ ਸੋਹਣਾ ਕਲਰ ਹੈ ਜੀ, ਲਵੈਂਡਰ ਕਲਰ। ਆਹ ਦੇਖੋ ਜੀ, ਬਹੁਤ ਸੋਹਣੇ ਕਲਰ ਹੈ ਜੀ, 950 ਦੇ, ਪੈਚ ਵਰਕ, ਦੁਪੱਟੇ ਤੇ ਵੀ ਪੈਚ ਕੀਤਾ ਹੋਇਆ ਜੀ ਤੇ ਸੂਟ ਤੇ ਵੀ। ਆਹ ਵਾਲੇ 950 ਦਾ ਸੂਟ ਹੈ ਜੀ। ਤੁਸੀਂ ਸਕਰੀਨਸ਼ਾਟ ਲਓ ਜੀ, ਸਾਡੇ WhatsApp ਨੰਬਰਾਂ ਤੇ ਸਾਨੂੰ ਮੈਸੇਜ ਕਰੋ, ਤੁਹਾਨੂੰ ਉਹ ਹੀ ਸੂਟ ਮਿਲੂਗਾ ਜਿਹੜਾ ਤੁਹਾਨੂੰ ਸੂਟ ਤੁਸੀਂ ਸਿਲੈਕਟ ਕੀਤਾ ਜੀ। ਆਹ ਵੀ ਬਹੁਤ ਸੋਹਣਾ ਸੂਟ ਹੈ ਜੀ, 950 ਦਾ। ਸਾਰੇ ਕਲਰ ਜੀ, ਇਸ ਸਾਰੇ ਕਲਰ ਹੀ ਮਿਲਣਗੇ ਤੁਹਾਨੂੰ। ਆਹ ਵੀ 950 ਦੇ ਪੈ ਜਾਏਗਾ। ਦੇਖ ਕਿੰਨੇ ਸੋਹਣੇ ਸੂਟ ਹੈ ਜੀ। ਰੱਖੜੀ ਦਾ ਆਫਰ ਹੈ ਤੁਹਾਡੇ ਲਈ। ਤੁਸੀਂ ਪੂਰੀ ਵੀਡੀਓ ਜ਼ਰੂਰ ਵੇਖਣਾ, ਸਾਰੇ ਕਲਰ ਤੁਹਾਨੂੰ ਮਿਲਣਗੇ। ਹਾਂਜੀ, ਤੁਸੀਂ ਪੂਰੀ ਵੀਡੀਓ ਵੇਖਣਾ ਜੀ। Thank you ਜੀ। ਸਾਡੀ ਪੂਰੀ ਵੀਡੀਓ ਵੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੁਸੀਂ ਸਾਡੀ ਵੀਡੀਓ ਪੂਰੀ ਵੇਖਿਆ ਕਰੋ ਜੀ। ਸਾਡੇ ਨੰਬਰਾਂ ਤੇ WhatsApp ਕਰ ਦਿਓ, ਜਿਹੜਾ ਤੁਹਾਨੂੰ ਸੂਟ ਕੋਈ ਵੀ ਪਸੰਦ ਆਉਂਦਾ, ਕੋਈ ਵੀ ਸਿਲੈਕਟ ਕਰੋ, ਸਾਨੂੰ WhatsApp ਕਰੋ। Thank you ਜੀ, ਧੰਨਵਾਦ।